ਇਸ ਵੇਲੇ ਦੀ ਵੱਡੀ ਖਬਰ ਕਾਂਗਰਸ ਦੇ ਨਾਲ ਜੁੜੀ ਹੋਈ ਹੈ। ਆਪਣੀ ਹੀ ਸਰਕਾਰ ਦੇ ਖਿਲਾਫ ਬੋਲਣ ਵਾਲੇ ਵਿਧਾਇਕ ਕੁਲਬੀਰ ਸਿੰਘ ਜੀਰਾ ਨੂੰ ਮੁੜ ਬਹਾਲ ਕਰ ਦਿੱਤਾ ਗਿਆ। ਦੱਸ ਦਈਏ ਕਿ ਪਿਛਲੇ ਦਿਨੀ ਕੁਲਬੀਰ ਸਿੰਘ ਜੀਰਾ ਨੇ ਸਰਕਾਰੀ ਸਟੇਜ ਤੋਂ ਨਸ਼ਿਆਂ ਦੇ ਮੁੱਦੇ ਤੇ ਆਪਣੀ ਹੀ ਸਰਕਾਰ ਨੂੰ ਘੇਰ ਲਿਆ ਸੀ, ਜਿਸ ਤੋਂ ਬਾਅਦ ਕੁਲਬੀਰ ਸਿੰਘ ਜੀਰਾ ਨੂੰ ਪਾਰਟੀ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਅਨੁਸ਼ਾਸਨਹੀਣਤਾ ਦੇ ਲਈ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਸੀ, ਪਰ ਹੁਣ ਕੁਲਬੀਰ ਸਿੰਘ ਜੀਰਾ ਨੂੰ ਮੁੜ ਤੋਂ ਬਹਾਲ ਕਰ ਲਿਆ ਗਿਆ। ਇੱਥੇ ਕੀ ਕਹਿਣਾ ਕੁਲਬੀਰ ਸਿੰਘ ਜੀਰਾ ਦਾ ਅਤੇ Sunil Jakhar ਦਾ, ਤੁਸੀਂ ਵੀ ਸੁਣ ਲਓ।
उनके ऊपर फैसला करके उनकी सस्पेंशन रिवोक कर दी गई। आज हुआ सर? आज, कल कल।
ਮੈਂ Captain Amrinder Singh ਜੀ ਦਾ, Sunil Jakhar ਜੀ ਦਾ, ਮੈਡਮ ਆਸ਼ਾ ਕੁਮਾਰੀ ਜੀ ਦਾ ਔਰ ਪੂਰੀ ਸਮੁੱਚੀ ਕਾਂਗਰਸ ਦਾ ਧੰਨਵਾਦ ਕਰਦਾ ਕਿ ਜੋ ਕਿ ਉਹਨਾਂ ਨੇ ਜਿਹੜਾ ਪਹਿਲਾ ਫੈਸਲਾ ਲਿਆ ਸੀ ਉਹ ਵੀ ਠੀਕ ਸੀ, ਜਿਹੜਾ ਇਹ ਫੈਸਲਾ ਲਿਆ, ਜਦੋਂ ਮੈਂ ਆਪਦਾ ਪੱਖ ਰੱਖਿਆ, ਮੈਨੂੰ ਪਾਰਟੀ ਤੇ ਵਿਸ਼ਵਾਸ ਸੀਗਾ ਕਿ ਪਾਰਟੀ ਮੇਰੀ ਜਿਹੜੀ ਗੱਲ ਸੁਣੇਗੀ ਔਰ ਪਾਰਟੀ ਨੇ ਮੇਰੀ ਗੱਲ ਸੁਣੀ। ਉਹ ਉਹ ਵੀ ਜਿਹੜੀ ਆਵਾਜ਼ ਸੀ ਮੈਂ ਕੈਪਟਨ ਸਾਹਿਬ ਨੂੰ ਤੇ ਔਰ ਆਪਦੀ ਹਾਈ ਕਮਾਂਡ ਨੂੰ ਮੈਂ ਦੱਸਤੀ ਹੈ, ਉਹ ਉਹਦੇ ਤੇ ਫੈਸਲਾ ਕਰਨਗੇ।